ਤੁਸੀਂ ਮੈਨੂੰ ਰੋਕਿਆ ਤੁਸੀਂ ਮੈਨੂੰ ਰੋਕਿਆ ਉਹ ਮੈਂ ਚਲਾਨ ਕੀਤਾ ਮੇਰਾ ਚਲਾਨ ਕਰ ਦੋ ਕਿਹੜਾ ਚਲਾਨ ਕੀਤਾ ਮੈਂ ਸੀਧੇ ਲੈਣੀ ਤੇ ਲੈਣਾ ਮੈਂ ਸੀਧੀ ਕਰਨੀ ਆ ਅੱਜ ਹੀ ਥਾਣੇ ਅੱਗੇ ਲਊਗਾ ਲੈ ਲਓ ਜੀ ਥਾਣੇ ਤੇ ਆ ਜੀ ਨਿਆਜ਼ਗਾਮ ਆ ਹਾਂ ਠੀਕ ਆ ਸਰ ਪਾਸ਼ੇ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਬਜ਼ਰਾਵ ਹੋ ਰਹੀ ਆ ਸੀਧੇ ਲੈਣੀ ਚੋਣੀ ਲੈ ਲਓ ਉਹ ਪਿਆਪੁਰ ਸਰ ਮਾਰਾ ਨਹੀਂ ਕਹਿੰਦਾ ਵੀਰੇ ਪਰ ਸਾਡੇ ਕੁਝ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਨਾਮ ਹੋ ਰਿਆ ਸ਼੍ਰੀਮਾਨ ਭਗਵਾਨ ਜੀ ਦੀ ਬੇਇੱਜ਼ਤੀ ਕਰਦਾ ਕੁਝ ਨਕਮੇ ਅਫਸਰਾ ਦਾ ਤਬਾਦਿਆ ਕੀਤਾ ਜਾਵੇ ਮੈਂ ਚੜਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਕੈਰੀ ਬੋਪਰ ਆ ਸੀਨੀਅਰ ਪੰਜਾਬ ਕੋਡ ਮੈਨਿਸਟ ਗੱਲ ਕਰ ਰਿਹਾ ਵੀਰੇ। ਔਰ ਸਾਡੀ ਵੀਰੇ ਲੁਧਿਆਣਾ ਦੇ ਵਿੱਚ ਇੱਕ ਕਾ 服务 ਚੱਲਦੀ ਆ ਪਿਛਲੇ 10 ਸਾਲ ਤੋਂ ਜਿਸ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ ਸਾਨੂੰ ਫੋਨ ਕਰਦੇ ਆ ਸਾਡੇ ਇੱਕ ਬੰਦਾ ਜਾ ਕੇ ਜਾ ਕੇ ਖੂਨਦਾਨ ਕਰਕੇ ਆਉਂਦਾ। ਦੱਸੋ ਵੀਰੇ ਜੀ ਹੁੱਲਣਵਾਜੀ ਕਰਾਂਗੇ। ਅਸੀਂ ਤਾਂ ਭੈਣਾਂ ਨੂੰ ਮਦਦ ਕਰਦੇ ਆ ਲੋਕਾਂ ਨੂੰ ਫ੍ਰੀ ਕੰਮ ਚ ਲਵਾਉਂਦੇ ਆ। ਵੀਰੇ ਚੜਦੀ ਕਲਾ ਜੋਬਸ ਇੰਸਟਾਗ੍ਰਾਮ ਤੇ ਸਰਚ ਕਰ ਲਓ। ਵੀਰੇ ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ ਚੱਕਰੀ ਵਰਦਾ ਕਰੇ ਵੀ। ਉਹ ਨਾਲੇ ਸ਼ਹਿਰ ਦੇ ਵਿੱਚ ਅੱਧੀ ਦੁਪਹਿਰ ਲੈਂਦੇ ਆ ਮੈਂ ਪਿਛੇ ਵੱਤਾਂ ਨਾ ਵੀਰੇ ਪਹਿਲਾਂ ਮੇਰੇ ਤੋਂ ਕੈਮਰਾ ਲਾਉ ਯਾਰ ਬੱਸ ਆਹ ਭਾਈ ਮੈਂ ਪੱਤਰ ਕਰਾਉਂਦਾ ਤੈਨੂੰ ਇੱਧਰ ਕਰ ਲੈ ਮਾੜਾ ਪਬਲਿਕ ਨਹੀਂ ਪਿਆ ਖੜੋ ਖੜੋ ਆਹ ਨਾ ਪਬਲਿਕ ਹੀ ਦੱਸੂਗੀ ਆਹ ਸਲਾਨਸਰ ਤੇ ਅੱਛਾ ਜੀ ਠੀਕਾ ਜੀ ਕਰਾ ਵੀਰੇ ਸਾਰਾ ਸਲਾਨਸਰ ਤੇ ਕਿੰਨਾ ਕੋਟ ਚਾਹੁੰਦਾ ਜੀ ਪਬਲਿਕ ਨਹੀਂ ਦੱਸਣਾ ਹੁਣ ਮੇਡੀ ਸੁਣੋ ਆਹ ਕੈਮਰਾ ਉੱਤੇ ਕਰੋ ਲਾਈ ਇਹ ਦੇਖ ਕੋਈ ਆ ਗਿਆ ਸਰੋ ਵਾਇਗੁਰਦੀ ਕਾਉਂਸਲ ਵਾਇਗੁਰਦੀ ਕੀ ਫਤਿਹ ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜਿਡੈਂਟ ਲੁਧਿਆਣਾ ਮੌਜੂਦਾ ਗੈਰੀ ਬੋਪਾ ਰਹਿ ਗੈਰੀ ਸਿੱਧੂ ਬੋਲ ਰਿਹਾ ਵੀਰੇ ਆ ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੇਲ ਸਿੰਘ ਜੀ ਇਹਨਾਂ ਨੇ ਮੈਨੂੰ ਰੋਕਿਆ ਮੈਨੂੰ ਕਾਲੀ ਸੀ ਮੇਰੇ ਸਿਰ ਤੇ ਪੱਗ ਬੰਨੀ ਆ ਹੈਲਮਟ ਦੀ ਕੋਈ ਲੋੜ ਨਹੀਂ ਤੇ ਸਾਥੇ ਮੇਰੇ ਕੋਲੇ ਆ ਸੱਚ ਬੋਲੂਗਾ ਵੀਰੇ ਆਰ ਸੀ ਮਰ ਕੋਲ ਹੈ ਨਹੀਂ ਸੀ ਮੈਂ ਕਿਹਾ ਭਾਜੀ ਆਰ ਸੀ ਘਰੇ ਰਹਿ ਗਈ ਮੇਰੇ ਮੈਂ ਸਚਾਈ ਆ ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦੋ ਮੈਂ ਕਿਹਾ ਜੀ ਲੈ ਲਓ ਫਿਰ ਮੈਨੂੰ ਕਹਿੰਦੇ ਨੇ ਜੀ ਥੋੜਾ ਚਲਾਣ ਕਰਨਾ ਮੈਂ ਕਿਹਾ ਕਰ ਬਟਾਕਾ ਵਜਦਾ ਮੈਂ ਕਿਹਾ ਜਨਾਬ ਤੁਸੀਂ ਪਟਾਕਾ ਮਾਰ ਦੋ ਪਟਾਕਾ ਵੱਜ ਗਿਆ ਮੈਂ ਇੱਥੇ ਅੱਗ ਲਾ ਕੇ ਫੂਕ ਜੂੰ ਫਿਰ ਮੇਰੇ ਕਿਹਾ ਤੂੰ ਮੇਰਾ ਪੰਗੇ ਨਾਲ ਹੈ ਤੂੰ ਮੇਰਾ ਆਉ ਨਾ ਕਰ ਮੈਂ ਤੈਨੂੰ ਹਾਕ ਕਰ ਦੂੰ ਮੈਂ ਤੈਨੂੰ ਬੰਦ ਕਰ ਦੂੰ ਭਾਈ ਜੀ ਕੀ ਗਲਤੀ ਆ ਮੈਂ ਵੀਰੇ 2004 ਦੇ ਵਿੱਚ 2004 ਚ ਸੀਨੀਅਰ ਪੰਜਾਬ ਪਾਵਰ ਲਿਫਟਿੰਗ ਗੋਲਡ ਮੈਡਲਸ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ ਲਗਾਤਾਰ ਜਿਲੇ ਵਿੱਚ ਮੈਂ 3 ਸਾਲ ਗੋਲਡ ਮੈਡਲ ਜਿੱਤੇ ਹੋਇਆ ਜੀ ਮੈਨੂੰ 50 ਪੁਲਿਸ ਦੀ ਵਰਦੀ ਮਿਲੀ ਸੀ 2004 ਦੇ ਵਿੱਚ ਮੈਂ ਕਿਉਂ ਛੱਡੀ ਆ ਕਿਉਂ ਛੱਡੀਆ ਵੀਰੇ ਭੜੇ ਐਵਸਰਾਂ ਕਰਕੇ ਕੁਛ ਗੰਦੀ ਐਵਸਰਾਂ ਕਰਕੇ ਮੈਂ ਵਰਤੀ ਛੱਡੀਆ ਵੀਰੇ ਆ ਜਨਾਬ ਖੜੇ ਨੇ ਪੁੱਛ ਲੋ ਜਨਾਬ ਕਹਿੰਦੇ ਪਬਲਿਕ ਨੂੰ ਪੁੱਛ ਪਬਲਿਕ ਹੀ ਦੱਸੂਗੀ ਦੱਸੋ ਮੈਂ ਕੀ ਬਟਾਕਾ ਨਹੀਂ ਮਰਿਆ ਮੈਂ ਵੀ ਰੇਸ ਰੇਸ ਦਿੱਤੀ ਦੱਸੋ ਵੀਰੇ ਕੀ ਗੱਲ ਦੀ ਆ ਸਰਦਾਰ ਬੰਦਾ ਵਾ ਆ ਮੇਰਾ ਕਾੜਾ ਕੈਮਰਾ ਮਾਰ ਦੋ ਕਿਸਾਨ ਮਜ਼ਦੂਰ ਇਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਔਰ ਇੰਡੀਅਨ ਡਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ ਗੈਰੀ ਸਿੱਧੂ ਗੈਰੀ ਵਪਾਰੀ ਮੇਰੀ ਵੀਡੀਓ ਬਣਾ ਲੋ ਪਬਲਿਕ ਕੀ ਬੋਲੂਗੀ ਦੱਸੋ ਵੀਰ ਖੜੇ ਸੀਗੇ ਮੈਂ 3 ਜਾਂ ਕੀਤਾ ਉਹ ਨਵੀਂ ਰਹੇ ਖੜੇ ਦੱਸਿਓ ਬਾਈ ਜੀ ਮੇਰੇ ਗੱਲਤ ਗੱਲ ਨਹੀਂ ਕਰਨੀ ਸਰਦਾਰ ਬੰਦਿਆ ਗੱਲਤ ਗੱਲ ਨਾ ਕਰਿਓ ਨਹੀਂ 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 ਇਹਨਾਂ ਨੇ ਧੋਖੇ ਨਾਲ ਮੇਰਾ ਲਾਇਸੈਂਸ ਫੜਿਆ ਫੇਰ ਮੈਨੂੰ ਕਹਿੰਦੇ ਵੀਰੇ ਮੈਂ ਚਲਾਨ ਕਰਨਾ ਬੌਂਡ ਕਰਨਾ ਕੀ ਬੌਂਡ ਕਰਨਾ ਵੀਰੇ ਵਡਾਕਾ ਮਾਰੋ ਵੀਰੇ ਹਾਂਜੀ ਸਰ ਆਮ ਲੱਗਿਓ ਆ ਜਿਹੜੀ ਕੀ ਤੇਰੀ ਦਿਨ ਆ ਰਿਹਾ ਸੀ ਜਿਹਦੀ ਕੇ ਆਵਾਜ਼ ਬਹੁਤ ਜ਼ਿਆਦਾ ਸਲੰਸਰ ਤੇਰੀ ਤੋਂ ਆਇਆ ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਤੁਮੈ ਪਿਆਰ ਨਾਲ ਕਹਾਂ ਮੈਂ ਕਿਹਾ ਬੇਤੀ ਤੁਹਾਡਾ ਚਲਾਨ ਚੱਕਿਆ ਕੀਤਾ ਹੋਇਆ ਵੀ ਆਪਾਂ ਚਲਾਨ ਕਰਨਾ ਲਾਇਸੈਂਸ ਦੇਵੋ ਤੇ ਆਪਾਂ ਲਾਇਸੈਂਸ ਮੰਗਿਆ ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ ਸ਼੍ਰੀਮਾਨ ਜੀ ਨੇ ਮੇਰੀ ਬੇਇੱਜ਼ਤੀ કરી ਬਹੁਤ ਜ਼ਿਆਦਾ ਬੋਲਦਾ ਰਿਹਾ ਵੀ ਮੈਂ ਐਂ ਕਰੂੰਗਾ ਜੀ ਮੇਰਾ ਤੁਸੀਂ ਚਲਾਨ ਕਿਵੇਂ ਕਰ ਸਕਦੇ ਹੋ ਤੁਸੀਂ ਬੰਦ ਕਿਵੇਂ ਕਰ ਸਕਦੇ ਹੋ ਮੈਂ ਪੁਲਿਸ ਦਾ ਐਂ ਕਰਦਾ ਜੀ ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ ਦੇਖੋ ਕਿੰਨਾ ਭੈੜਾ ਬੋਲ ਰਿਹਾ ਸੀਗਾ ਹੁਣ ਵੀ ਤੁਹਾਡੇ ਲਾਈਫ ਦੇ ਵਿੱਚ ਕਿੰਨਾ ਪੋਰਸ ਬਾਰੇ ਕਿੰਨਾ ਗਲਤ ਬੋਲਿਆ ਬੜਾ ਅਫਸਰਾਂ ਕਰਕੇ ਇਹ ਕਿੰਨੀ ਹੁਣ ਵੀ ਕਿੰਨੀ ਇਸ ਲਈ ਕਰ ਰਿਹਾ ਫਿਰ ਕੀ ਹੋ ਗਿਆ ਇਹਦਾ ਜਿਹੜਾ ਸਲੈਂਸਰ ਆ ਸਲੈਂਸਰ ਚੇਂਜ ਕਰਨ ਕਰਕੇ ਆਪਾਂ ਚਲਾਨ ਕੀਤਾ ਨਿਸਾਨ ਸਾਹਮਣੇ ਠੀਕ ਹੈ ਮੈਨੂੰ ਪੁੱਛਿਆ ਵੀਰ ਮੈਂ ਪੁੱਛਿਆ ਮਿਹਰबानी ਬਹੁਤ ਬਹੁਤ ਧੰਨਵਾਦ ਆਪੀ ਆ ਜਾਓ ਜਾਓ ਕਿਉਂ ਜਾਓ ਪਬਲਿਕ ਆ ਪੁੱਛੋ ਪਬਲਿਕ ਨੂੰ ਪੁੱਛੋ ਕਿਉਂ ਪੁੱਛੋ ਪੁੱਛੋ ਪਬਲਿਕ ਨੂੰ ਧੋਖਾ ਨਾ ਲਗਾ ਬੜਿਆ ਹੋਰ ਵੀ ਕਹਿੰਦਾ ਵੀਰ ਸਟਾਰਟ ਕਰ ਲਾ ਕਾਕਾ ਵੱਜ ਗਿਆ ਕਾਕੇ ਲਾ ਲੂੰ ਤੁਸੀਂ ਮੈਨੂੰ ਰੋਕਿਆ ਤੁਸੀਂ ਮੈਨੂੰ ਰੋਕਿਆ ਆਹ ਮੈਂ ਚਲਾਨ ਕੀਤਾ ਮੇਰਾ ਚਲਾਨ ਕਰ ਦੋ ਕਿਹੜਾ ਚਲਾਨ ਕੀਤਾ ਲੈ ਲੈਣੇ ਤਾਂ ਲੈ ਤਾਂ ਮੈਨੂੰ ਸੀਟੀ ਕਰਨੀ ਆ ਮੈਂ 20 80 ਆ ਕੇ ਲਊਗਾ ਲੈ ਲੋ ਜੀ ਦਾਣੇ ਭਾਜੀ ਨਿਆਜ਼ ਕਾ ਬਾ ਹਾਂ ਠੀਕ ਆ ਸਰ ਪੁਛ ਨੇ ਕੰਮੇ ਅਫਸਰਾ ਕਰਕੇ ਪਿਆਪੁਰ ਤੋਂ ਬਦਲਾਵ ਹੋ ਰਹੀ ਆ ਸੀਧਰੇ ਵਾਲੀ ਤੋਂ ਲੈ ਲਓ ਪਿਆਪੁਰ ਨੂੰ ਮਾਰਾ ਨਹੀਂ ਕਹਿੰਦਾ ਵੀਰੇ ਪਰ ਸਾਡੇ ਕੁਛ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਬਦਲਾਵ ਹੋ ਰਿਹਾ ਸ਼੍ਰੀਮਾਨ ਭਗਵਾਨ ਤੁਮਾ ਜੀ ਨੂੰ ਬੇਤੀ ਕਰਦਾ ਕੁਛ ਨਕਮੇ ਅਫਸਰਾ ਦਾ ਤਬਾਦਲਾ ਕੀਤਾ ਜਾਵੇ ਮੈਚ ਚੜਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਕੈਰੀ ਬੋਪਰ ਹੈ ਸੀਨੀਅਰ ਪੰਜਾਬ ਕੋਡ ਮੈਨ ਲਿਸਟ ਗੱਲ ਕਰ ਰਿਹਾ ਵੀਰੇ। ਔਰ ਸਾਡੀ ਵੀਰੇ ਲੁਧਿਆਣਾ ਦੇ ਵਿੱਚ ਇੱਕ ਸਰਵਾ ਚੱਲਦੀ ਆ ਪਿਛਲੇ 10 ਸਾਲ ਤੋਂ ਕਿਸੇ ਨੂੰ ਸ਼ਾਰਦ ਵਿੱਚ ਖੂਨ ਦੀ ਲੋੜ ਹੋਵੇ ਵੀਰੇ ਸਾਡਾ ਖੂਨ ਕਰਦੇ ਆ। ਸਾਡੇ ਇੱਕ ਬੰਦਾ ਜਾ ਕੇ ਜਾ ਕੇ ਖੂਨਦਾਨ ਕਰਕੇ ਆਉਂਦਾ। ਦੱਸੋ ਵੀਰੇ ਅਸੀਂ ਹੁੱਡਣਵਾਜੀ ਕਰਾਂਗੇ। ਅਸੀਂ ਤਾਂ ਭੈਣਾਂ ਨੂੰ ਮਦਦ ਕਰਦੇ ਆ ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ। ਵੀਰੇ ਚੜਦੀ ਕਲਾ ਜੋਬਸ ਇੰਸਟਾਗ੍ਰਾਮ ਤੇ ਸਰਚ ਕਰ ਲਓ। ਵੀਰੇ ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ। ਚੱਕਰੀ ਵਰਦਾ ਕਰੇ ਵੀ। ਉਹ ਨਾਲੇ ਸ਼ਹਿਰ ਦੇ ਵਿੱਚ ਅੱਤੀ ਤੂਫਾਨ ਲੈਂਦੇ ਆ ਮੈਂ ਵੀ ਸੇਵਾਦਾਰਾਂ ਵੀਰੇ ਪਹਿਲੇ ਮੇਰੇ ਤੋਂ ਕੈਮਰਾ ਲਾਓ ਯਾਰ ਬਸ ਹਾਂ ਭਾਈ ਮੈਂ ਕਹਿੰਦਾ ਪਟਾਕੇ ਜੀਨੂੰ ਇੱਧਰ ਕਰ ਲੈ ਮੈਡਮ ਪਬਲਿਕ ਨਹੀਂ ਖੇਡੋ ਖੇਡੋ ਆਹ ਦੇਣਾ ਮੁਰਦੀ ਕੀ ਦੱਸੂਗੀ ਆਹ ਸਲਾਨਸਰ ਤੇ ਅੱਛਾ ਜੀ ਠੀਕ ਆ ਜੀ ਕਰੋ ਵੀਰੇ ਸਾਰਾ ਸਲਾਨਸਰ ਤੇ ਕਿੱਥਾ ਬੋਲ ਰਹਿੰਦਾ ਜੀ ਪਬਲਿਕ ਨਹੀਂ ਦੱਸਣਾ ਹੁਣ ਮੇਡੀ ਸੁਣੋ ਇਹ ਕੈਮਰਾ ਉੱਤੇ ਕਰੋ ਲਾ ਯਾਰ ਇਹ ਦੇਖੋ ਹੋਇਆ ਕੀ ਆ ਸਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਲੁਧਿਆਣਾ ਮੌਜੂਦਾ ਗੈਰੀ ਬੱਪਾ ਰਹਿ ਗੈਰੀ ਸਿੱਧੂ ਬੋਲ ਰਿਹਾ ਹਾਂ ਵੀਰੇ ਆ ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੇਲ ਸਿੰਘ ਜੀ ਇਹਨਾਂ ਨੇ ਮੈਨੂੰ ਰੋਕਿਆ ਮੈਨੂੰ ਕਾਲੀ ਤੇ ਮੇਰੇ ਸਿਰ ਤੇ ਪੱਗ ਬੰਨੀ ਆ ਹੈਲਮਟ ਦੀ ਕੋਈ ਲੋੜ ਨਹੀਂ ਤੇ ਸਾਥੇ ਮੇਰੇ ਕੋਲੇ ਆ ਸੱਚੇ ਬੋਲੂਗਾ ਵੀਰੇ ਆਰ ਸੀ ਮੇਰੇ ਕੋਲ ਹੈ ਨਹੀਂ ਸੀ ਮੈਂ ਕਿਹਾ ਭਾਜੀ ਆਰ ਸੀ ਘਰੇ ਰਹਿ ਗਈ ਮੇਰੇ ਮੈਂ ਸਚਾਈ ਆ ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦੋ ਮੈਂ ਕਿਹਾ ਜੀ ਲੈ ਲਓ ਫਿਰ ਮੈਨੂੰ ਕਹਿੰਦੇ ਨੇ ਜੀ ਥੋੜਾ ਚਲਾਨ ਕਰਨਾ ਮੈਂ ਕਿਹਾ ਭਾਈ ਜੀ ਕਾਹਦਾ ਕੇ ਰੱਬ ਢਟਾਕਾ ਵਜਦਾ ਮੈਂ ਕਿਹਾ ਜਨਾਬ ਤੁਸੀਂ ਢਟਾਕਾ ਮਾਰ ਦਿਓ ਢਟਾਕਾ ਵੱਜ ਗਿਆ ਮੈਂ ਇੱਥੇ ਅੱਖਾਂ ਨਾਲ ਕੇ ਫੂਕ ਜੂੰ ਫਿਰ ਮੈਨੂੰ ਕਿਹਾ ਤੂੰ ਮੇਰਾ ਪੰਗੇ ਨਾਲ ਹੈ ਤੂੰ ਮੇਰਾ ਆਉ ਨਾ ਕਰ ਮੈਂ ਤੈਨੂੰ ਆਹ ਕਰ ਦੂੰ ਮੈਂ ਤੈਨੂੰ ਬੰਦ ਕਰ ਦੂੰ ਭਾਈ ਜੀ ਕੀ ਗਲਤੀ ਆ ਮੈਂ ਵੀਰੇ 2004 ਦੇ ਵਿੱਚ 2004 ਚ ਸੀਨੀਅਰ ਪੰਜਾਬ ਪਾਵਰ ਲਿਫਟਿੰਗ ਗੋਲਡ ਮੈਡਲਸ ਦਾ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ ਲਗਾਤਾਰ ਜ਼ਿਲ੍ਹੇ ਵਿੱਚ ਮੈਂ 3 ਸਾਲ ਗੋਲਡ ਮੈਡਲ ਜਿੱਤੇ ਹੋਇਆ ਜੀ ਮੈਨੂੰ 50 ਪੁਲਿਸ ਦੀ ਵਰਦੀ ਮਿਲੀ ਸੀ ਕਿਉਂ ਛੱਡੀਆ ਵੀਰੇ ਭੈੜੇ ਆਫਸਰਾ ਕਰਕੇ ਕੁਛ ਗੰਦੀ ਆਫਸਰਾ ਕਰਕੇ ਮੈਂ ਵਰਤੀ ਛੱਡੀਆ ਵੀਰੇ ਆ ਜਨਾਬ ਖੜੇ ਨੇ ਪੁੱਛ ਲੋ ਜਨਾਬ ਕਹਿੰਦੇ ਪਬਲਿਕ ਨੂੰ ਪੁੱਛ ਪਬਲਿਕ ਹੀ ਦੱਸੂਗੀ ਦੱਸੋ ਮੈਂ ਕੀ ਬਟਾਕਾ ਨਹੀਂ ਮਰਿਆ ਮੈਂ ਵੀ ਰੇਸ ਨਹੀਂ ਦਿੱਤੀ ਦੱਸੋ ਵੀਰੇ ਕੀ ਗਲਤੀ ਆ ਸਰਦਾਰ ਬੰਦਾ ਵਾ ਆ ਮੇਰਾ ਕਾੜਾ ਕੈਮਰਾ ਮਾਰ ਦੋ ਕਿਸਾਨ ਮਜ਼ਦੂਰ ਇਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਪਰ ਇੰਡੀਅਨ ਡਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ ਗੈਰੀ ਸਿੱਧੂ ਗੈਰੀ ਉਪਰ ਆਏ ਮੇਰੀ ਵੀਡੀਓ ਬਣਾ ਲਓ ਪਬਲਿਕ ਹੀ ਬੋਲੂਗੀ ਦੱਸੋ ਵੀਰ ਖੜੇ ਸੀਗੇ ਮੈਂ ਕੀ ਨਿਆਜ਼ ਕੀਤਾ ਬੋਲੋ ਵੀਰ ਖੜੇ ਦੱਸਿਓ ਬਾਈ ਜੀ ਮੇਰੇ ਗੰਤਗਾਲੀ ਕਰਨੀ ਸਰਦਾਰ ਬੰਦਿਆ ਗੰਤਗਾਲੀ ਨਾ ਕਰਿਓ ਨਹੀਂ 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 ਇਹਨਾਂ ਨੇ ਧੋਖੇ ਨਾਲ ਮੇਰਾ ਲਾਇਸੈਂਸ ਫੜਿਆ ਫੇਰ ਮੈਨੂੰ ਕਹਿੰਦੇ ਵੀਰ ਮੈਂ ਚਲਾਨ ਕਰਨੇ ਬੌਂਡ ਕਰਨਾ ਕੀ ਬੌਂਡ ਕਰਨਾ ਵੀਰੇ ਵਡਾਕਾ ਮਾਰੋ ਹਾਂਜੀ ਸਰ ਆਮ ਲੱਗਿਓਇਆ ਇਹ ਵੀ ਕਿ ਤੇ ਦਿਨ ਆ ਰਿਹਾ ਸੀ ਜਿਹਦੀ ਕਿ ਆਵਾਜ਼ ਬਹੁਤ ਜ਼ਿਆਦਾ ਸਲੰਸ ਤੇਜ਼ੀ ਸੋਇਆ ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਕਹਿੰਦਾ ਪਿਆਰ ਨਾ ਕਹਾ ਮੈਂ ਕਿਹਾ ਬੇਤੀ ਤੁਹਾਡਾ ਚਲਾਨ ਚੱਕਿਆ ਕੀਤਾ ਹੋਇਆ ਵੀ ਆਪਾਂ ਚਲਾਨ ਕਰਨ ਦਾ ਲਾਇਸੈਂਸ ਦੇ ਦਿਓ ਤੇ ਆਪਾਂ ਲਾਇਸੈਂਸ ਮੰਗੇ ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ ਸ਼੍ਰੀਮਾਨ ਜੀ ਨੇ ਮੇਰੀ ਬੇਤੀ ਕਰੀ ਬਹੁਤ ਜ਼ਿਆਦਾ ਬੋਲਦਾਰਿਆ ਵੀ ਮੈਂ ਐ ਕਰੂੰਗਾ ਜੀ ਮੇਰਾ ਤੁਸੀਂ ਚਲਾਨ ਕਿਵੇਂ ਕਰ ਸਕਦੇ ਹੋ ਤੁਸੀਂ ਬੰਦ ਕਿਵੇਂ ਕਰ ਸਕਦੇ ਹੋ ਮੈਂ ਪੁਲਿਸ ਦਾ ਐ ਕਰਦਾ ਜੀ ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ ਦੇਖੋ ਕਿੰਨਾ ਭੈੜਾ ਬੋਲ ਰਿਹਾ ਸੀਗਾ ਹੁਣ ਵੀ ਤੁਹਾਡੇ ਲਾਈਫ ਦੇ ਵਿੱਚ ਕਿੰਨਾ ਪੋਰਸ ਬਾਰੇ ਕਿੰਨਾ ਗੱਲਤ ਬੋਲ ਰਿਹਾ ਆ ਕੁਛ ਮੜਿਆ ਅਫਸਰ ਕਰਕੇ ਆ ਦੇਖੋ ਆ ਦੇਖੋ ਕਿੰਨੀ ਹੁਣ ਵੀ ਕਿੰਨੀ ਇਸ ਲਈ ਕਰ ਰਿਹਾ ਫਿਰ ਕੀ ਹੋ ਗਿਆ ਇਹਦਾ ਜਿਹੜਾ ਸਲੈਂਸਰ ਆ ਸਲੈਂਸਰ ਚੇਂਜ ਕਰਨ ਕਰਕੇ ਆਪਾਂ ਚਲਾਣ ਕੀਤਾ ਨੀਸਾਨ ਸਾਹਮਣੇ ਠੀਕ ਹੈ ਕਿਹਨੂੰ ਪੁੱਛਿਆ ਵੀਰੇ ਮੈਂ ਗੱਲ ਕੀਤੀ ਆ ਮਿਹਰबानी ਬਹੁਤ ਬਹੁਤ ਧੰਨਵਾਦ ਆਪਾਂ ਅੰਦਰ ਜਾਓ ਜਾਓ ਕਿਉਂ ਜਾਓ ਅਰੇ ਪਬਲਿਕ ਆ ਪੁੱਛੋ ਪਬਲਿਕ ਨੂੰ ਪੁੱਛੋ ਕਿਉਂ ਪੁੱਛੋ ਪੁੱਛੋ ਪਬਲਿਕ ਨੂੰ ਧੋਖੇ ਨਾਲ ਹੱਥ ਬੜਿਆ ਹੋਰ ਵੀ ਕਹਿੰਦਾ ਵੀਰੇ ਸਟਾਰਟ ਕਰਦਾ ਕਾਕਾ ਵੱਜ ਗਿਆ ਪੱਕ ਲਾ ਦੂੰ ਸਿਧਰ ਆਣੀ ਦਿੰਦਾ ਠਾ ਮੈਸਿਜ ਕਰਨੀ ਆ ਜੀ ਦਾ ਥਣੇ ਆ ਕੇ ਲਊਗਾ ਲੈ ਲਓ ਜੀ ਥਾਣੇ ਤੇ ਭਾਈ ਜੀ ਨਿਆਜ਼ ਕਾ ਮਾ ਹਾਂ ਠੀਕ ਆ ਸਰ ਪੋਛੇ ਨਕਮੇ ਅਫਸਰਾਂ ਕਰਕੇ ਪਿਆਪੁਰ ਦੀ ਬਦਨਾਮੀ ਹੋ ਰਹੀ ਆ ਸਿਧਰ ਆਣੀ ਜਾਨੀ ਲੈ ਲਓ ਪਿਆਪੁਰ ਸਰ ਮਾਰਾ ਨਹੀਂ ਕਹਿੰਦਾ ਵੀਰੇ ਪਰ ਸਾਡੇ ਕੁਝ ਨਕਮੇ ਅਫਸਰਾਂ ਕਰਕੇ ਪਿਆਪੁਰ ਦਾ ਨਾਮ ਬਦਨਾਮ ਹੋ ਰਿਹਾ ਸ਼੍ਰੀਮਾਨ ਭਵਨਤਾ ਮਾ ਜੀ ਦੀ ਬੇਇੱਜ਼ਤੀ ਕਰਦਾ ਕੁਝ ਨਕਮੇ ਅਫਸਰਾਂ ਦਾ ਤਬਾਦਲਾ ਕੀਤਾ ਜਾਵੇ ਮੈਚ ਚੜਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਕੈਰੀ ਬੋਪਰ ਆ ਸੀਨੀਅਰ ਪੰਜਾਬ ਕੋਰਟ ਮੈਂਡਿਸ ਗੱਲ ਕਰ ਰਿਹਾ ਵੀਰੇ ਔਰ ਸਾਡੀ ਵੀਰੇ ਲੁਧਿਆਣੇ ਦੇ ਵਿੱਚ ਇੱਕ ਸੇਵਾ ਚੱਲਦੀ ਆ ਪਿਛਲੇ 10 ਸਾਲ ਤੋਂ ਜਿਸ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ ਸਾਨੂੰ ਫੋਨ ਕਰਦੇ ਆ ਸਾਡੇ ਇੱਕ ਬੰਦਾ ਜਾ ਕੇ ਜਾ ਕੇ ਖੂਨਦਾਨ ਕਰਕੇ